ਹਾਂਜੀ ਦੋਸਤੋ, ਕੀ ਹਾਲ ਚਾਲ ਆ? ਆ ਨਾ ਵੀਡੀਓ ਦੇਖ ਕੇ ਪੁਰਾਣਾ ਟਾਈਮ ਯਾਦ ਆ ਗਿਆ ਸਾਨੂੰ ਵੀ। ਜਦੋਂ ਵੀ ਕੋਈ ਕਿਤੇ ਬਰਾਤ ਹੋਣੀ ਨਾ, ਤੇ ਅਸੀਂ ਬਰਾਤ ਵਿੱਚ ਚੱਲ ਜਾਣਾ ਤੇ ਉੱਥੇ ਜਾ ਕੇ ਅਸੀਂ ਵੀ ਜਦੋਂ ਉਹ ਬਾਪੂ ਨੇ ਪੈਸੇ ਸੁੱਟਣੇ ਤੇ ਅਸੀਂ ਵੀ ਪੈਸੇ ਲੁੱਟਦੇ ਹੁੰਦੇ ਸੀ। ਤੇ ਆ ਵੀਡੀਓ ਦੇਖ ਕੇ ਮੈਨੂੰ ਵੀ ਯਾਦ ਆ ਗਿਆ, ਤੁਹਾਨੂੰ ਵੀ ਯਾਦ ਆਉਂਦਾ ਹੈ ਕਿ ਨਹੀਂ ਇਹ ਵੀਡੀਓ ਦੇਖਿਓ। ਤੇ ਇੱਕ ਆਹ ਮਸ਼ਹੂਰੀ ਡੀ ਡੀ ਪੰਜਾਬੀ ਚੈਨਲ ਤੇ ਆਉਂਦੀ ਹੁੰਦੀ ਸੀ ਤੇ ਇਹਦੀ ਆਵਾਜ਼ ਵੀ ਬਹੁਤ ਵਧੀਆ ਹੁੰਦੀ ਸੀ। ਇਹ ਛੋਟੇ ਹੁੰਦਿਆਂ ਇੱਕੋ ਚੈਨਲ ਚੱਲਦਾ ਹੁੰਦਾ ਸੀ ਪੰਜਾਬੀ, ਡੀ ਡੀ ਪੰਜਾਬੀ, ਤੇ ਉਹ 'ਤੇ ਮਸ਼ਹੂਰੀ ਆਉਣੀ ਤੇ ਆਵਾਜ਼ ਚੱਲਣੀ। ਪੁਰਾਣੀਆਂ ਯਾਦਾਂ ਅੱਜ ਫਿਰ ਤਾਜ਼ੀਆਂ ਹੋ ਗਈਆਂ। ਆਹ ਮਸ਼ੀਨ ਆ, ਇਹ ਆਪਣੇ ਬਾਹਰ ਲੱਗੀ ਸੀ। ਇਹ ਛੇਕ ਕਰਨ ਵਾਲੀ ਮਸ਼ੀਨ ਆ ਧਰਤੀ ਦੇ ਵਿੱਚ, ਜ਼ਮੀਨ ਦੇ ਵਿੱਚ। ਤੇ ਆਹ ਜਿਹੜਾ ਇਹਦਾ ਕਿੱਲ ਜਿਹਾ ਵਾ, ਇਹ ਜ਼ਮੀਨ ਦੇ ਉੱਤੇ ਰੱਖ ਦਿੰਦੇ ਆ ਤੇ ਪਿੱਛੋਂ ਜਿਹੜੀ ਇਹ ਜੈਕ ਵਾਲੀ ਮਸ਼ੀਨ ਆ ਤੇ ਪ੍ਰੈਸ਼ਰ ਵਾਲੀ, ਇਹ ਪ੍ਰੈਸ਼ਰ ਦੇ ਨਾਲ ਆ ਦੇਖਿਓ, ਦੇਖੋ ਕਿੰਨਾ ਇਹਦੇ ਵਿੱਚ ਜ਼ੋਰ ਆ। ਇਹ ਇੱਦਾਂ ਲਾ ਤਾ ਨਾਲ ਤੇ ਫਿਰ ਉੱਥੋਂ ਇਹਨਾਂ ਨੇ ਹੋਵੇ ਘੁੰਮਦੀ ਜਾਣੀ ਹੈ ਥੱਲੇ ਥੱਲੇ ਜ਼ਮੀਨ 'ਚ, ਇਹਨੇ ਛੇਕ ਕਰੀ ਜਾਣਾ ਵਾ ਤੇ ਐਂ ਪੈਪ ਪਾਉਣਾ ਇਹਨਾਂ ਨੇ। ਤੇ ਦੇਖ ਲਓ ਵੀ ਇੱਥੋਂ ਘੁਮਾਉਂਦੇ ਘੁਮਾਉਂਦਿਆਂ ਘੁਮਾਉਂਦੇ ਘੁਮਾਉਂਦੇ ਹੀ ਪੂਰਾ ਉਹ ਜਿੱਥੇ ਲੱਕੜ ਵਾਲੀਆਂ ਦੁਕਾਨਾਂ ਉੱਥੋਂ ਤੱਕ ਲਗਾਤਾਰ ਇੱਦਾਂ ਹੀ ਇਹ ਪੈਪ ਚੱਲ ਜਾਣਾ ਵਾ। ਇੰਨੀ ਮਸ਼ੀਨ ਦੇ ਵਿੱਚ ਪਾਵਰ ਆ, ਇੰਨੀ ਤਾਕਤ ਆ ਇਸ ਮਸ਼ੀਨ ਦੇ ਵਿੱਚ। ਦੇਖੋ ਇੱਦਾਂ ਆਹ ਜਿਹੜਾ ਪੈਪ ਆ ਨਾ, ਇੱਦਾਂ ਇੱਥੋਂ ਸਿੱਧਾ ਸਿੱਧਾ ਹੀ ਆ ਉਹ ਦੋ ਤਿੰਨ ਕਿਲੋਮੀਟਰ ਤੱਕ ਇੱਦਾਂ ਹੀ ਪੈਪ ਪਾ ਦਿੰਦੇ ਆ। ਤੇ ਹੌਲੀ ਹੌਲੀ ਇਹ ਆਵੇ ਆਹ ਪੈਪ ਆ, ਇਹ ਪੈਪ ਪੈਪ ਪਿੱਛੇ ਜੋੜੀ ਜਾਂਦੇ ਆ ਮਸ਼ੀਨ ਦੇ ਨਾਲ, ਚੂੜੀ ਚੜ੍ਹਦੀ ਜਾਂਦੀ ਆ ਤੇ ਗਾਂਹ ਦੀ ਗਾਂਹ ਆਪੇ ਜਿਹੜਾ ਪੈਪ ਆ ਉਹ ਤੁਰਿਆ ਜਾਂਦਾ ਵਾ। ਤੇ ਆਹ ਜਿਹੜੀ ਮਸ਼ੀਨ ਆ ਨਾ, ਇਹ ਮਸ਼ੀਨ ਦੇ ਨਾਲ ਪਤਾ ਲੱਗ ਜਾਂਦਾ ਵੀ ਪੈਪ ਕਿੱਥੋਂ ਤੱਕ ਪਹੁੰਚ ਗਿਆ। ਉਹ ਦੇਖਿਓ ਨੁੱਕਰ ਤੇ ਪਰਲੇ ਬੰਨੇ ਇੱਕ ਨਿੱਕਾ ਜਿਹਾ ਹੋਵੇ, ਉਹ ਜਿਹੜਾ ਨਾ ਮੋਤੀ ਜਿਹਾ ਤੁਰਿਆ ਜਾਂਦਾ, ਉਹਦਾ ਮਤਲਬ ਵੀ ਪੈਪ ਤੁਰਿਆ ਜਾਂਦਾ ਗਾ, ਬਿਲਕੁਲ ਸਹੀ ਆ, ਓਕੇ ਆ। ਇਹ ਮਸ਼ੀਨ ਨਾਲ ਇੰਨਾ ਪਤਾ ਲੱਗਦਾ ਵਾ। ਇਹ ਮਸ਼ੀਨ ਉੱਤੇ ਰੱਖ ਦਿੰਦੇ ਆ ਧਰਤੀ ਦੇ, ਕਿਉਂਕਿ ਪੈਪ ਥੱਲੇ ਥੱਲੇ ਹੁੰਦੀ ਜਾਣਾ ਨਾ ਬਹੁਤ ਡੂੰਘਾ। ਉਹ ਇੱਕ ਮੋਤੀ ਜਿਹਾ ਉਹ ਤੁਰਿਆ ਜਾਂਦਾ ਨਾ ਪਰੇ, ਹਾਂ ਇਹਦਾ ਮਤਲਬ ਵੀ ਪੈਪ ਥੱਲੇ ਥੱਲੇ ਦੀ ਮਸ਼ੀਨ ਦੇ ਨਾਲ ਤੁਰਿਆ ਜਾਂਦਾ ਵਾ। ਆਵੇ ਪੈਪ ਦੇ ਵਿੱਚ ਪਾਣੀ ਵੀ ਛੱਡਦੀ ਆ, ਕਿਉਂਕਿ ਜਦੋਂ ਜਿੱਥੇ ਸਖਤ ਥਾਂ ਹੁੰਦੀ ਆ ਉਹ ਫਿਰ ਪਾਣੀ ਛੱਡ ਕੇ ਗਿੱਲਾ ਕਰਕੇ ਉਹਨੂੰ ਧਰਤੀ ਨੂੰ ਪੋਲਾ ਕਰ ਲੈਂਦੇ ਆ ਤੇ ਪਾਣੀ ਛੱਡ ਕੇ ਆਵੇ ਪੈਪ ਤੁਰਿਆ ਜਾਂਦਾ, ਉਹ ਤੁਰਦਾ ਨਾ ਹੌਲੀ ਹੌਲੀ। ਹਾਂ, ਤੇ ਆ ਮਸ਼ੀਨ ਦਾ ਬਹੁਤ ਕੰਮ ਆ। ਆ ਮਸ਼ੀਨ ਦਾ ਕੰਮ ਹੈ, ਕੋਈ ਰਸਤੇ ਵਿੱਚ ਕੋਈ ਬਲੋਕ 'ਚ ਨਹੀਂ, ਕੋਈ ਚੀਜ਼ ਕਿ ਨਹੀਂ ਅੜਦੀ, ਇਸ ਮਸ਼ੀਨ ਦੇ ਨਾਲ ਇੱਦਾਂ ਪਤਾ ਲੱਗਦਾ। ਬਹੁਤ ਟੈਕਨੋਲੋਜੀ ਆ ਗਈ ਹੈ ਜੀ ਹੁਣ। ਹੁਣ ਤਾਂ ਟੈਕਨੋਲੋਜੀ ਬਹੁਤ ਜ਼ਿਆਦਾ ਆ ਗਈ ਆ। ਅੱਗੇ ਨਹੀਂ ਤਾਂ ਟੋਆ ਪੁੱਟਦਾ, ਪੁੱਟ ਪੁੱਟ ਕੇ ਪੈਪਾਂ ਪਾਉਣੀਆਂ, ਹੁਣ ਤਾਂ ਮਸ਼ੀਨਾਂ ਦੇ ਨਾਲ ਹੀ ਪੈਪ ਪੈ ਜਾਂਦੇ ਆ। ਆ ਜਦੋਂ ਟੋਆ ਪੱਟਿਆ ਸੀ ਨਾ, ਦੇਖੋ ਕਿੰਨੇ ਪੈਪ ਆ ਥੱਲੇ ਆ ਗੁਰਦੁਆਰੇ ਦੇ ਅੱਗੇ, ਹਰਾ ਉਹ ਇੱਕ ਚਿੱਟਾ, ਉਹ ਥੱਲੇ ਸਿਲਵਰ, ਬਹੁਤ ਪੈਪ ਆ ਜ਼ਮੀਨ ਦੇ ਥੱਲੇ ਡੂੰਘੇ ਡੂੰਘੇ। ਉਹ ਨੀਲਾ ਪੈਪ ਜਿਹੜਾ ਹੁਣ ਪਾਉਣ ਡਏ, ਸਭ ਤੋਂ ਥੱਲੇ ਪੈਪ ਇਹ ਪੈਣਾ, ਬਹੁਤ ਥੱਲੇ ਆ।